ਆ ਜਿਹੜੇ ਅੱਜ ਕਾਂਗਰਸ ਦੇ ਐਮਪੀ ਦਿੱਲੀ ਜਾ ਕੇ ਲੋਕ ਸਭਾ ਦੇ ਸਾਹਮਣੇ ਪ੍ਰਦਰਸ਼ਨ ਕਰ ਰਹੇ ਕਿਉਂ ਨਹੀਂ ਉਦੋਂ ਬੋਲੇ ਇਹਨਾਂ ਦਾ ਨਹੀਂ ਸੀ ਫਰਜ਼ ਪੰਡਾ ਕਿਸਾਨ ਦੀ ਆਵਾਜ਼ ਚੱਕਦੇ ਰੋਜ਼ੋ ਤਾਂ ਸਾਰੀ ਕਾਂਗਰਸ ਦੋ ਸੀਟਾਂ ਦੇ ਉੱਤੇ ਇਲੈਕਸ਼ਨ ਲੜਨ ਨੂੰ ਆਪਣੇ ਆਪਣੇ ਉੱਥੇ ਜਿਹੜੇ ਵੱਡੇ ਕਾਂਗਰਸ ਦੇ ਲੀਡਰ ਹੈ ਉਹ ਆਪਣੇ ਆਪਣੇ ਲਾਂਗਰੀਆਂ ਦੀ ਸੀਟ ਬਚਾਉਣ ਨੂੰ ਉਹਨਾਂ ਦੀ ਜਾਨ ਬਚਾਉਣ ਨੂੰ ਉੱਥੇ ਲੱਗੇ ਸੀਗੇ ਕਾਂਗਰਸ ਨੂੰ ਦਿੱਤੀ ਸੀਗੀ ਲੋਕਾਂ ਨੇ اپੋਜੀਸ਼ਨ ਦੀ ਉਹਨਾਂ ਤੇ ਗੋਡੇ ਟੇਕ ਰੱਖੇ ਹੈ ਉਹ ਤਾਂ ਆਪਣੀਆਂ ਕਮਜ਼ੋਰੀਆਂ ਇੰਨੀਆਂ ਵੀ ਬੋਲ ਨਹੀਂ ਸਕਦੇ ਪੰਜਾਬ ਦੇ ਕਿਸਾਨ ਸੰਗਠਨ ਨੇ ਇੱਕ ਵਾਰ ਫਿਰ ਤੋਂ ਦਿੱਲੀ ਜਾ ਕੇ ਕਿਸਾਨ ਦੀ ਐਮਐਸਪੀ ਗਾਰੰਟੀ ਵਾਸਤੇ ਕੂਚ ਕਰਨ ਦੀ ਤਿਆਰੀ ਕਰ ਰਹੀ ਹੈ ਪੰਜਾਬ ਦੇ ਅੰਦਰ ਝੋਨੇ ਤੇ ਕਣਕ ਦੇ ਉੱਤੇ ਤਾਂ ਐਮਐਸਪੀ ਗਾਰੰਟੀਡ ਹੈਗੀ ਇੰਨੇ ਸਾਲਾਂ ਤੋਂ ਕਿਸਾਨ ਨੂੰ ਇੱਕ ਇੱਕ ਦਾਣਾ ਉਹਦਾ ਜਿਹੜਾ ਚਾਹ ਝੋਨੇ ਚਾਹ ਕਣਕ ਐਮਐਸਪੀ ਤੇ ਚੱਕੀ ਜਾਂਦੀ ਹੈ ਫਿਰ ਕੀ ਗੱਲ ਹੋਈ ਵੀ ਐਤ ਕੀ ਕਿਸਾਨ ਨੂੰ 200 ਰੁਪਏ ਤੋਂ ਲੈ ਕੇ 300 350 ਰੁਪਏ ਤਹੇ ਦੀ ਕਟ ਲੱਗੇ ਹੈ ਕਿਉਂ ਨਹੀਂ ਆ ਜਿਹੜੇ ਅੱਜ ਕਾਂਗਰਸ ਦੇ ਐਮਪੀ ਦਿੱਲੀ ਜਾ ਕੇ ਲੋਕ ਸਭਾ ਦੇ ਸਾਹਮਣੇ ਪ੍ਰਦਰਸ਼ਨ ਕਰ ਰਹੇ ਕਿਉਂ ਨਹੀਂ ਉਦੋਂ ਬੋਲੇ ਇਹਨਾਂ ਦਾ ਨਹੀਂ ਸੀ ਫਰਜ਼ ਬਣਦਾ ਕਿਸਾਨ ਦੀ ਆਵਾਜ਼ ਚੱਕ ਦੇ ਪਰ ਉਦੋਂ ਤਾਂ ਸਾਰੀ ਕਾਂਗਰਸ ਦੋ ਸੀਟਾਂ ਦੇ ਉੱਤੇ ਇਲੈਕਸ਼ਨ ਲੜਨ ਨੂੰ ਆਪਣੇ ਆਪਣੇ ਉੱਥੇ ਜਿਹੜੇ ਵੱਡੇ ਕਾਂਗਰਸ ਦੇ ਲੀਡਰ ਹੈ ਉਹ ਆਪਣੇ ਆਪਣੇ ਲਾਂਗਰੀਆਂ ਦੀ ਸੀਟ ਬਚਾਉਣ ਨੂੰ ਉਹਨਾਂ ਦੀ ਜਾਨ ਬਚਾਉਣ ਨੂੰ ਉੱਥੇ ਲੱਗੇ ਸੀਗੇ ਬਾਕੀ ਵੀ ਸਾਰੀ ਕਾਂਗਰਸ ਅਧੀ ਕਾਂਗਰਸ ਉਹਨਾਂ ਨੂੰ ਦੋਆਂ ਨੂੰ ਜਿਤਾਉਣ ਵਾਸਤੇ ਅਧੀ ਕਾਂਗਰਸ ਉਹਨਾਂ ਨੂੰ ਹੈਰਾਨ ਵਾਸਤੇ ਲੱਗੀ ਸੀਗੀ ਕਿਸਾਨ ਦੀ ਆਵਾਜ਼ ਕਿਸੇ ਨੇ ਨਹੀਂ ਚੱਕੀ ਕੇਂਦਰ ਸਰਕਾਰ ਨੇ ਐਮਐਸਪੀ ਦੀ ਗਾਰੰਟੀ ਦੇ ਪੈਸੇ ਭੇਜਤੇ ਕਿਸਾਨ ਨੂੰ ਨਹੀਂ ਮਿਲੇ ਆ ਇਲਜ਼ਾਮ ਲੱਗਦਾ ਰਿਹਾ ਕਹਿੰਦਾ ਕੇਂਦਰ ਨੇ ਇੱਥੋਂ ਚੋਲ ਚੱਕਿਆ ਨਹੀਂ ਇਸ ਕਰਕੇ ਜਗ੍ਹਾ ਹੀ ਨਹੀਂ ਪਰ ਖੁਦ ਕਿਸਾਨ ਸੰਗਠਨਾ ਨੇ ਬਾਰ ਬਾਰ ਆ ਕੇ ਆ ਕਿ ਜੇ ਕਿਸਾਨ ਤੋਂ 200 ਰੁਪਏ ਦਾ ਕਟ ਦੇ ਦੇਵੇ 300 ਰੁਪਏ ਦਾ ਕਟ ਦੇ ਦੇਵੇ ਫਿਰ ਤਾਂ ਜਗ੍ਹਾ ਵੀ ਬਣ ਜਾਂਦੀ ਹੈ ਸਾਥੀਓ ਜਗਾਂ ਤਾਂ ਸੀਗੀ ਓਨਾ ਸਿੱਟਣ ਨੂੰ ਪਰ ਆਵਾਜ਼ ਐ ਨਹੀਂ ਸੀ ਕੋ ਕਿਸਾਨ ਦੀ ਕਿਸੇ ਨੇ ਕਿਸਾਨ ਦੀ ਆਵਾਜ਼ ਨਹੀਂ ਚੱਕੀ ਕਿਸੇ ਨੇ ਅੱਜ ਅੱਜ ਪੰਜਾਬ ਨੂੰ ਸਭ ਤੋਂ ਵੱਡੀ ਲੋੜ ਐ ਪੰਜਾਬ ਦੀ ਆਵਾਜ਼ ਚੱਕਣ ਵਾਲੀ ਇੱਕ ਤਿਰ ਦੀ ਜਿਹੜੀ ਪੰਜਾਬ ਦੀ ਆਵਾਜ਼ ਚੱਕ ਸਕੇ ਚਾਹੇ ਉਹ ਮਜ਼ਦੂਰ ਐ ਚਾਹੇ ਉਹ ਕਿਸਾਨ ਐ ਚਾਹੇ ਵਪਾਰੀ ਐ ਚਾਹੇ ਸ਼ਹਿਰੀ ਐ ਚਾਹੇ ਪਿੰਡੂ ਐ ਚਾਹੇ ਨੌਜਵਾਨ ਐ ਚਾਹੇ ਸਾਡੀਆਂ ਭੈਣਾਂ ਬੀਬੀਆਂ ਨੇ ਕੋਈ ਆਵਾਜ਼ ਚੱਕਣ ਵਾਲਾ ਐ ਨਹੀਂ ਕਿਉਂਕਿ ਜਿਹੜੇ ਲੋਕਾਂ ਨੂੰ ਜ਼ਿੰਮੇਵਾਰੀ ਕਾਂਗਰਸ ਨੂੰ ਦਿੱਤੀ ਸੀਗੀ ਲੋਕਾਂ ਨੇ اپੋਜੀਸ਼ਨ ਦੀ ਉਹਨਾਂ ਤੇ ਗੁੱਡੇ ਟੇਕ ਰੱਖੇ ਉਹ ਤਾਂ ਆਪਣੀ ਕਮਜ਼ੋਰੀਆਂ ਇੰਨੀਆਂ ਵੀ ਬੋਲ ਨਹੀਂ ਸਕਦੇ ਤੇ ਜਿਨ੍ਹਾਂ ਕੋਲ ਪੈਸਾ ਆਇਆ ਸੀ ਕੇਂਦਰ ਸਰਕਾਰ ਤੋਂ ਆਮ ਆਦਮੀ ਪਾਰਟੀ ਉਹਨਾਂ ਦੀ ਨੀਅਤ 'ਚ ਖੋਟ ਹੈ ਜੇ ਦਿੱਲੀ 'ਚ ਉਹਨਾਂ ਨੇ ਘੁਟਾਲਾ ਕੀਤਾ ਸ਼ਰਾਬ ਦਾ ਇੱਥੇ ਰੇਤ ਤੇ ਸ਼ਰਾਬ ਨਾਲ ਦੇ ਨਾਲ ਕੇਂਦਰ ਸਰਕਾਰ ਦੇ ਜਿਹੜੇ 45000 ਕਰੋੜ ਰੁਪਏ ਉਹਦੇ ਵਿੱਚ ਵੀ 3-4000 ਕਰੋੜ ਰੁਪਏ ਦਾ ਟੰਕ ਇਹਨਾਂ ਦੀ ਮਿਲੀ ਭਗਤ ਨਾਲ ਲੱਗਿਆ ਤੇ ਲੱਗਿਆ ਕਿ ਦੀ ਕਿਹਦੇ ਪਿੰਡੇ ਤੇ ਜਾ ਕੇ ਵਜਣੀ ਵਜਣੀ ਜਾ ਕੇ ਕਿਸਾਨ ਦੇ ਪਿੰਡੇ ਤੇ ਸਭ ਮੇਰਾ ਮੰਨਣਾ ਹੈ ਅੱਜ ਪੰਜਾਬ ਦੇ ਲੋਕਾਂ ਨੂੰ ਆ ਫੈਸਲਾ ਕਰਨਾ ਪਊਗਾ ਵੀ ਪੰਜਾਬ ਦੀ ਆਵਾਜ਼ ਚੱਕਣ ਵਾਸਤੇ ਇੱਕ ਮਜਬੂਤ ਧਿਰ ਦੀ ਲੋੜ ਹੈ ਮੈਂ ਬਾਰ-ਬਾਰ ਇਸ ਗੱਲ ਤੇ ਜ਼ੋਰ ਦੇਣਾ ਕਿਉਂਕਿ ਅੱਜ ਜੇ ਕੋਈ ਆਵਾਜ਼ ਚੱਕਣ ਵਾਲਾ ਨਾ ਆਵੇ ਤਾਂ ਚੱਕਣੀਆਂ ਗਾਰੰਟੀਆਂ ਲੈ ਲਿਓ ਪੈਸਾ ਜਿੱਥੇ ਜਿਹਦੀ ਜਿਹਦਾ ਬਣਦਾ ਹੈ ਹੱਕ ਉਹਨੂੰ ਪੈਸਾ ਮਿਲਣਾ ਨਹੀਂ ਕਿਉਂਕਿ ਇਹ ਜਿਹੜੇ ਲੀਡਰ ਅੱਗੇ ਕਰ ਰੱਖੇ ਐ ਕਿਸੇ ਦੇ ਆਪ ਦੇ ਪਾਲਾ ਹੈ ਕਿਸੇ ਦੀ ਵੱਡੀਆਂ ਦਾ ਰੋਲਾ ਹੈ ਬਸਾਂ ਦੀ ਬਾਡੀਆਂ ਦਾ ਕਿਸੇ ਦੇ ਸਹੁਰਿਆਂ ਦਾ ਰੋਲਾ ਹੈ ਕਿਸੇ ਦੇ ਘਰੋਂ ਬਿਸ ਤਰ੍ਹਾਂ ਦੇ ਹੇਟੋਂ ਕਰੋੜਾਂ ਰੁਪਏ ਮਿਲਦੇ ਐ ਉਹਨਾਂ ਨੇ ਆਵਾਜ਼ ਚੱਕਣ ਦੀ ਹਿੰਮਤ ਹੈ ਨਹੀਂ ਤੇ ਇਹਨਾਂ ਦੀ ਨੀਤ ਖੁੱਟੀ ਐ ਆਮ ਆਦਮੀ ਪਾਰਟੀ ਦੀ ਇਸ ਕਰਕੇ ਸਾਥੀਓ ਮੇਰੀ ਬੇਨਤੀ ਐ ਵੀ ਕੋਈ ਕਾਇਮ ਹੋ ਤਕੜੇ ਹੋ ਕੇ ਪੰਜਾਬ ਦੇ ਹੱਕਾਂ ਦੇ ਵਾਸਤੇ ਲੜਾਈ ਹਰੇਕ ਵਰਗ ਦੀ ਲੜਾਈ ਲੜਨ ਦੀ ਆਵਾਜ਼ ਇੱਕ ਮਜ਼ਬੂਤ ਇੱਥੇ ਖੜੀ ਹੋਵੇ ਤਾਂ ਕਿ ਇਹਨਾਂ ਦੋਨਾਂ ਦੇ ਆ ਜਿਹੜੀ ਮਿੱਲੀ ਭੁਗਤ ਐ ਇਹਨਾਂ ਦੀ ਗੰਢ ਤੋਂ ਪੈ ਦੋਨਾਂ ਦੀ ਉਹਨਾਂ ਦਾ ਚਿਹਰਾ ਬੇਨਕਾਬ ਕੀਤਾ ਜਾਵੇ ਉਹਨਾਂ ਦੇ ਉੱਤੋਂ ਆ ਜਿਹੜਾ ਪਰਦਾ ਇਹਨਾਂ ਨੇ ਪਾ ਰੱਖਿਆ ਕੋਈ ਕਟੜ ਇਮਾਨਦਾਰ ਦਾ ਕੋਈ ਆਪਣੇ ਆਪ ਨੂੰ ਪੰਜਾਬ ਦੇ ਠੇਕੇਦਾਰ ਬਣੇ ਫਿਰਦੇ ਐ ਉਹਨਾਂ ਸਾਰਿਆਂ ਨੂੰ ਬੇਨਕਾਬ ਕਰਨ ਦੀ ਲੋੜ ਐ ਤੇ ਉਹਨਾਂ ਨੂੰ ਬੇਨਕਾਬ ਕਰ ਦੇਾਂਗੇ ਤੇ ਮੈਂ ਸਮਝਦਾ ਵੀ ਸ਼ਹੀਦ ਭਗਤ ਸਿੰਘ ਦੀ ਆਤਮਾ ਨੂੰ ਵੈਸੇ ਵੀ ਸ਼ਾਂਤੀ ਮਿਲ ਜੂਗੀ ਅੱਜ ਬੇਨਕਾਬ ਇਹਨਾਂ ਨੂੰ ਕਰਨ ਦੀ ਲੋੜ ਐ ਵੈਸੇ ਤਾਂ ਜਦੋਂ ਅੱਜ ਕਿਸਾਨ ਸੰਗਠਨ ਚੱਲੇ ਐ ਉਧਰ ਤਿਆਰੀ ਕਰੀ ਜਾਂਦੇ ਐ ਤੇ ਮੈਂ ਕਹਿੰਦਾ ਉੱਥੇ ਜਾਣ ਤੋਂ ਪਹਿਲਾਂ ਅਜੇ ਵੀ 6 ਦਿਨ ਪਈ ਐ ਪਹਿਲਾਂ ਇਹਨਾਂ ਨੂੰ ਘੇਰ ਕੇ ਆ ਜਿਹੜੀ ਠੱਗੀ ਕੀਤੀ ਐ ਗਰੰਟੀਡ ਐ ਐਮਐਸਪੀ ਦੀ ਉਹਦਾ ਹਿਸਾਬ ਕੱਢ ਲੈ ਲੀਏ ਉਹਦੇ ਬਾਅਦ ਦਿੱਲੀ ਵੀ ਜਾਵੜੇ ਹੁਣ ਤਾਂ ਰਸਤੇ ਸਾਰੇ ਖੁੱਲੇ ਖੋਲ ਰਹੇ ਤੁਹਾਨੂੰ ਉੱਥੇ ਜਾਣ ਤੇ ਵੀ ਜਾਇਜ਼ ਤੇ ਗਲਬਾਤ ਨਾਲ ਉਹਦੇ ਮਸਲੇ ਵੀ ਹੱਲ ਹੋਣਗੇ ਪਰ ਕਈ ਵਾਰੀ ਜੇ ਨਹੀਂ ਇਹਨਾਂ ਦਾ ਕਰਨਾ ਦਾ ਫਿਰ ਕਿਉਂਕਿ ਪੈਸਾ ਕਿੰਦਰ ਦਾ ਕਈ ਵਾਰੀ ਤਾਂ ਮੇਰੇ ਜੀਚੇ ਆਂਦੇ ਪ੍ਰਧਾਨ ਮੰਤਰੀਆਂ ਨੂੰ ਲਿਖਾਂ ਵੀ ਆ ਘਟੋ ਘਟ ਐਸਪੀ ਦੀ ਜਾਂਚ ਤੱਕ ਰਾਓ ਕੇਂਦਰ ਸਰਕਾਰ ਨੂੰ ਯਾਦ ਚੇਤੇ ਨਹੀਂ ਹੋਣਾ ਪਰ ਕਿਸਾਨ ਵਾਸਤੇ ਆ ਜਿਹੜਾ 2-3000 ਕਰੋੜ ਰੁਪਏ ਦਾ ਰਗੜਾ ਉਹਨਾਂ ਦੇ ਲੱਗਿਆ ਉਹਦਾ ਹਿਸਾਬ